ਨਵੀਨ ਹੱਤਿਆਕਾਂਡ ਦਾ ਮਾਸਟਰਮਾਈਂਡ ਜਤਿਨ ਕਾਲੀ ਪੁਲਿਸ ਮੁੱਤਪੇੜ ਦੇ ਵਿੱਚ ਗੋਲੀ ਲੱਗਨ ਨਾਲ ਹੋਇਆ ਜ਼ਖਮੀ ਤੇ ਸਿਵਲ ਹਸਪਤਾਲ ਵਿੱਚ ਕਰਵਾਇਆ ਦਾਖਲ ਸਰਜਿਤ ਐਨਕਾਊਂਟਰ ਕੀਤਾ ਗਿਆ ਕਿੱਥੇ ਕੀਤਾ ਗਿਆ ਤੇ ਕਿਸ ਵਿਅਕਤੀ ਤੇ ਜਿਹੜਾ ਇਹ ਜਿਹੜਾ ਪਿੱਛੇ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ ਉਹ ਵਾਂਟਡ ਸੀ ਤੇ ਉਸੇ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸੇੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਫੋਰਮੇਸ਼ਨ ਮਿਲ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਦੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਉਹ ਘੁੰਮ ਫੜਿਆ ਤੇ ਇਨਫੋਰਮੇਸ਼ਨ ਬੇਸ ਨਾਕਾਬੰਦੀ ਕੀਤੀ ਗਈ ਹੈ ਇੱਕ ਨਾਕੇ ਤੇ ਸਾਡੇ ਡੀਐਸਪੀ ਸਿਟੀ ਦੀ ਐਸਐਸਪੀ ਡੀ ਸੀਏ ਇਨਚਾਰਜ ਤੇ ਐਸਐਚਓ ਸਿਟੀ ਘਰੋਂ ਉੱਥੇ ਸੀਗੇ ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀਆਂ ਨੇ ਫਾਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲੋਂ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਕਿਉਂ ਉਸ ਨੂੰ ਵਾਰਨਿੰਗ ਦਿੰਦੇ ਹੋਏ ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਸਿਵਲ ਹਸਪੀਟਲ ਦਾਖਲ ਕਰਾਇਆ ਹੁਸ ਵੈਪਨ ਨਾਲ ਉਸ ਨੇ ਫਾਇਰ ਕੀਤਾ ਕਿ ਉਹੀ ਵੀ ਆਪਣਾ ਜੋ ਹੈ ਇਹ ਹਜੇ ਚੈੱਕ ਕਰਾਂਗੇ ਜੀ ਚੈੱਕ ਕਰਾਂਗੇ ਉਹ ਬੱਤੀਪੁਰ ਦਾ ਇੱਕ ਪਿਸਤਲ ਹੈ ਜਿਸ ਦੇ ਨਾਲ ਫਾਇਰ ਕੀਤੇ ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ ਬਾਅਦ ਦੀ ਤਫਤੀਸ਼ ਦਾ ਸਰ ਹੌਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ ਦੋ ਪਹਿਲਾਂ ਕੀਤੇ ਸੀ ਜੀ ਕਨਵ ਤੇ ਹਰਸ਼ ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ ਇਹਨੂੰ ਗ੍ਰਿਫਤਾਰ ਕੀਤਾ ਇਹ ਫਰੋਇਟਰ ਨਹੀਂ ਫਰੋਇਟਰ ਦਾ ਹੀ ਕਰਨ ਵਾਲਾ ਜਾਸਪਾਸਾ ਹਾਂਜੀ ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜਮਲ ਬਦਨੀ ਜਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆ ਵਾਲੀ ਬਸਤੀ ਜੀ ਰਹਿੰਦਾ ਸੀ ਪਿਛੇ ਕਾਫੀ ਸਮੇਂ ਤੋਂ ਠੀਕ ਠੀਕ